ਪਠਾਨਕੋਟ ਜੰਮੂ ਨੈਸ਼ਨਲ ਹਾਈਵੇਅ 'ਤੇ ਫਲਾਈਓਵਰ ਦੇ ਹੇਠਾਂ ਪਾਣੀ ਭਰਨ ਦੇ ਕਾਰਨ ਕਾਰ ਡੁੱਬ ਗਈ, ਜਿਸ ਦੇ ਕਰਕੇ ਮਦਦਗਾਰਾਂ ਦੇ ਨਾਲ ਕਾਰ ਦੇ ਵਿੱਚੋਂ ਡਰਾਈਵਰ ਨੂੰ ਬਾਹਰ ਕੱਢਿਆ ਗਿਆ ਤੇ ਡਰਾਈਵਰ ਨੇ ਕਾਰ ਦੇ ਉੱਪਰ ਚੜ੍ਹ ਕੇ ਆਪਣੀ ਜਾਨ ਬਚਾਈ ਗਈ ਹੈ ਤੇ ਉਸ ਤੋਂ ਬਾਅਦ ਕਾਰ ਨੂੰ ਵੀ ਉਸ ਪਾਣੀ ਦੇ ਵਿੱਚੋਂ ਬਾਹਰ ਕੱਢਿਆ ਗਿਆ।
ਸਰ, ਆਹ ਆਪਣੇ ਬਰਸਾਤ ਜ਼ਿਆਦਾ ਕਰਕੇ ਇਹ ਪਾਣੀ ਜਮ੍ਹਾਂ ਹੋ ਗਿਆ ਜੀ। ਠੀਕ ਹੈ ਜੀ, ਜਿਹੜੇ ਜਿਹੜੇ ਆ ਰਹੇ ਆ ਉਹਨਾਂ ਨੂੰ ਵਾਪਸ ਭੇਜ ਰਹੇ ਆ ਸਹੀ ਰਸਤੇ ਤੇ ਜੀ।
ਕੋਈ ਗੱਡੀ ਗੁੱਡੀ ਵੀ ਫਸੀ?
ਆਹ ਗੱਡੀ ਸਰ ਪਹਿਲਾਂ ਫਸੀ ਸੀ ਇੱਥੇ, ਹਾਂਜੀ, ਹੁਣ ਬਾਹਰ ਕੱਢਤੀ ਹੈ ਜੀ, ਆ ਗਏ ਆਪਣੇ।
ਕਿਸ ਚੀਜ਼ ਦੇ ਨਾਲ ਬਾਹਰ ਕੱਢੀ? ਕਿੰਨੀ ਦੇਰ ਤੱਕ ਰਹੀ ਪਾਣੀ ਵਿੱਚ?
ਪਾਣੀ ਦੇ ਵਿੱਚ 5-10 ਮਿੰਟ ਹੀ ਰਹੀ ਹੈ ਤੇ ਆਪਣੇ ਇਹ ਜਿਹੜਾ ਕੀ ਹੈ ਵੱਡਾ ਬ੍ਰਿਜ ਹੈ ਜਿਹਦੇ ਉਹਦੇ ਨਾਲ ਕੱਢੀ ਹੈ ਜੀ।
ਪਠਾਨਕੋਟ ਜੰਮੂ ਨੈਸ਼ਨਲ ਹਾਈਵੇਅ 'ਤੇ ਫਲਾਈਓਵਰ ਦੇ ਹੇਠਾਂ ਪਾਣੀ ਭਰਨ ਦੇ ਕਾਰਨ ਕਾਰ ਡੁੱਬ ਗਈ, ਜਿਸ ਦੇ ਕਰਕੇ ਮਦਦਗਾਰਾਂ ਦੇ ਨਾਲ ਕਾਰ ਦੇ ਵਿੱਚੋਂ ਡਰਾਈਵਰ ਨੂੰ ਬਾਹਰ ਕੱਢਿਆ ਗਿਆ ਤੇ ਡਰਾਈਵਰ ਨੇ ਕਾਰ ਦੇ ਉੱਪਰ ਚੜ੍ਹ ਕੇ ਆਪਣੀ ਜਾਨ ਬਚਾਈ ਗਈ ਹੈ ਤੇ ਉਸ ਤੋਂ ਬਾਅਦ ਕਾਰ ਨੂੰ ਵੀ ਉਸ ਪਾਣੀ ਦੇ ਵਿੱਚੋਂ ਬਾਹਰ ਕੱਢਿਆ ਗਿਆ।
ਸਰ, ਆਹ ਆਪਣੇ ਬਰਸਾਤ ਜ਼ਿਆਦਾ ਕਰਕੇ ਇਹ ਪਾਣੀ ਜਮ੍ਹਾਂ ਹੋ ਗਿਆ ਜੀ। ਠੀਕ ਹੈ ਜੀ, ਜਿਹੜੇ ਜਿਹੜੇ ਆ ਰਹੇ ਆ ਉਹਨਾਂ ਨੂੰ ਵਾਪਸ ਭੇਜ ਰਹੇ ਆ ਸਹੀ ਰਸਤੇ ਤੇ ਜੀ।
ਕੋਈ ਗੱਡੀ ਗੁੱਡੀ ਵੀ ਫਸੀ?
ਆਹ ਗੱਡੀ ਸਰ ਪਹਿਲਾਂ ਫਸੀ ਸੀ ਇੱਥੇ, ਹਾਂਜੀ, ਹੁਣ ਬਾਹਰ ਕੱਢਤੀ ਹੈ ਜੀ, ਆ ਗਏ ਆਪਣੇ।
ਕਿਸ ਚੀਜ਼ ਦੇ ਨਾਲ ਬਾਹਰ ਕੱਢੀ? ਕਿੰਨੀ ਦੇਰ ਤੱਕ ਰਹੀ ਪਾਣੀ ਵਿੱਚ?
ਪਾਣੀ ਦੇ ਵਿੱਚ 5-10 ਮਿੰਟ ਹੀ ਰਹੀ ਹੈ ਤੇ ਆਪਣੇ ਇਹ ਜਿਹੜਾ ਕੀ ਹੈ ਵੱਡਾ ਬ੍ਰਿਜ ਹੈ ਜਿਹਦੇ ਉਹਦੇ ਨਾਲ ਕੱਢੀ ਹੈ ਜੀ।
ਪਠਾਨਕੋਟ ਜੰਮੂ ਨੈਸ਼ਨਲ ਹਾਈਵੇਅ 'ਤੇ ਫਲਾਈਓਵਰ ਦੇ ਹੇਠਾਂ ਪਾਣੀ ਭਰਨ ਦੇ ਕਾਰਨ ਕਾਰ ਡੁੱਬ ਗਈ, ਜਿਸ ਦੇ ਕਰਕੇ ਮਦਦਗਾਰਾਂ ਦੇ ਨਾਲ ਕਾਰ ਦੇ ਵਿੱਚੋਂ ਡਰਾਈਵਰ ਨੂੰ ਬਾਹਰ ਕੱਢਿਆ ਗਿਆ ਤੇ ਡਰਾਈਵਰ ਨੇ ਕਾਰ ਦੇ ਉੱਪਰ ਚੜ੍ਹ ਕੇ ਆਪਣੀ ਜਾਨ ਬਚਾਈ ਗਈ ਹੈ ਤੇ ਉਸ ਤੋਂ ਬਾਅਦ ਕਾਰ ਨੂੰ ਵੀ ਉਸ ਪਾਣੀ ਦੇ ਵਿੱਚੋਂ ਬਾਹਰ ਕੱਢਿਆ ਗਿਆ।
ਸਰ, ਆਪਣੇ ਬਰਸਾਤ ਜ਼ਿਆਦਾ ਕਰਕੇ ਉਹ ਇਹ ਪਾਣੀ ਜਮ੍ਹਾਂ ਹੋ ਗਿਆ ਜੀ। ਠੀਕ ਹੈ ਜੀ, ਜਿਹੜੇ ਜਿਹੜੇ ਆ ਰਹੇ ਆ ਉਹਨਾਂ ਨੂੰ ਵਾਪਸ ਭੇਜ ਰਹੇ ਆ ਸਹੀ ਰਸਤੇ ਤੇ।
ਕੋਈ ਗੱਡੀ ਗੁੱਡੀ ਵੀ ਫਸੀ?
ਆਹ ਗੱਡੀ ਸਾਰਾ ਪਹਿਲਾਂ ਫਸੀ ਸੀ ਇੱਥੇ, ਹਾਂਜੀ, ਹੁਣ ਬਾਹਰ ਕੱਢਤੀ ਹੈ ਜੀ, ਆ ਗਏ ਆਪਣੇ।
ਕਿਸ ਚੀਜ਼ ਦੇ ਨਾਲ ਬਾਹਰ ਕੱਢੀ? ਕਿੰਨੀ ਦੇਰ ਤੱਕ ਰਹੀ ਪਾਣੀ ਵਿੱਚ?
ਪਾਣੀ ਦੇ ਵਿੱਚ 5-10 ਮਿੰਟ ਹੀ ਰਹੀ ਹੈ ਤੇ ਆਪਣੇ ਆ ਜਾਂ ਕੀ ਹੈ ਵੱਡਾ ਬ੍ਰਿਜ ਹੈ ਜਿਹੜੇ ਉਹਦੇ ਨਾਲ ਕੱਢੀ ਹੈ ਜੀ।
ਪਠਾਨਕੋਟ ਜੰਮੂ ਨੈਸ਼ਨਲ ਹਾਈਵੇਅ ਤੇ ਫਲਾਈਓਵਰ ਦੇ ਹੇਠਾਂ ਪਾਣੀ ਭਰਨ ਦੇ ਕਾਰਨ ਕਾਰ ਡੁੱਬ ਗਈ, ਜਿਸ ਦੇ ਕਰਕੇ ਮਦਦਗਾਰਾਂ ਦੇ ਨਾਲ ਕਾਰ ਦੇ ਵਿੱਚੋਂ ਡਰਾਈਵਰ ਨੂੰ ਬਾਹਰ ਕੱਢਿਆ ਗਿਆ ਤੇ ਡਰਾਈਵਰ ਨੇ ਕਾਰ ਦੇ ਉੱਪਰ ਚੜ੍ਹ ਕੇ ਆਪਣੀ ਜਾਨ ਬਚਾਈ ਗਈ ਹੈ ਤੇ ਉਸ ਤੋਂ ਬਾਅਦ ਕਾਰ ਨੂੰ ਵੀ ਉਸ ਪਾਣੀ ਦੇ ਵਿੱਚੋਂ ਬਾਹਰ ਕੱਢਿਆ ਗਿਆ।
ਸਰ, ਆਪਣੇ ਬਰਸਾਤ ਜ਼ਿਆਦਾ ਕਰਕੇ ਉਹ ਇਹ ਪਾਣੀ ਜਮ੍ਹਾਂ ਹੋ ਗਿਆ ਜੀ। ਠੀਕ ਹੈ ਜੀ, ਜਿਹੜੇ ਜਿਹੜੇ ਆ ਰਹੇ ਆ ਉਹਨਾਂ ਨੂੰ ਵਾਪਸ ਭੇਜ ਰਹੇ ਆ ਸਹੀ ਰਸਤੇ ਤੇ।
ਕੋਈ ਗੱਡੀ ਗੁੱਡੀ ਵੀ ਫਸੀ?
ਆਹ ਗੱਡੀ ਸਾਰਾ ਪਹਿਲਾਂ ਫਸੀ ਸੀ ਇੱਥੇ, ਹਾਂਜੀ, ਹੁਣ ਬਾਹਰ ਕੱਢਤੀ ਹੈ ਜੀ, ਆ ਗਏ ਆਪਣੇ।
ਕਿਸ ਚੀਜ਼ ਦੇ ਨਾਲ ਬਾਹਰ ਕੱਢੀ? ਕਿੰਨੀ ਦੇਰ ਤੱਕ ਰਹੀ ਪਾਣੀ ਵਿੱਚ?
ਪਾਣੀ ਦੇ ਵਿੱਚ 5-10 ਮਿੰਟ ਹੀ ਰਹੀ ਹੈ ਤੇ ਆਪਣੇ ਆ ਜਾਂ ਕੀ ਹੈ ਵੱਡਾ ਬ੍ਰਿਜ ਹੈ ਜਿਹੜੇ ਉਹਦੇ ਨਾਲ ਕੱਢੀ ਹੈ ਜੀ।